ਪੁਨੀਤ ਨੂੰ ਬਠਿੰਡਾ ਤੋਂ ਪੰਜੌਰ ਖਿੱਚ ਲਿਆਈ ਮੌਤ। ਪੰਜੌਰ ਸਥਿਤ ਯਾਦਵਿੰਦਰਾ ਗਾਰਡਨ ਵਿੱਚ ਰੇਸਿੰਗ ਟੁਆਏ ਕਾਰ ਵਿੱਚ ਬੈਠੀ ਔਰਤ ਦੇ ਵਾਲ ਪਹੀਏ ਵਿੱਚ ਫਸਣ ਕਾਰਨ ਉਸ ਦੀ ਦਰਦਨਾਕ ਮੌਤ ਹੋ ਗਈ। ਦਰਅਸਲ ਵੈਲੈਂਟਾਈਨ ਡੇ ਤੇ ਇਹ ਆਪਣੇ ਪਤੀ ਨਾਲ ਘੁੰਮਣ ਆਈ ਸੀ। ਆਪਣੇ ਰਿਸ਼ਤੇਦਾਰ ਨਾਲ ਪੰਜੌਰ ਗਾਰਡਨ ਵਿੱਚ ਵੈਲੈਂਟਾਈਨ ਡੇ ਮਨਾਉਣ ਆਈ। ਜਦੋਂ ਉਹ ਰੇਸਿੰਗ ਟੁਆਏ ਕਾਰ ਵਿੱਚ ਬੈਠੀ ਸੀ ਤਾਂ ਰੇਸਿੰਗ ਦਾ ਇੱਕ ਗੇੜਾ ਪੂਰਾ ਵੀ ਨਹੀਂ ਹੋਇਆ ਸੀ ਕਿ ਹੈਲਮਟ ਪਾਇਆ ਹੋਣ ਦੇ ਬਾਵਜੂਦ ਹਵਾ ਵਿੱਚ ਉੜਦੀ ਪੁਨੀਤ ਦੀ ਗੁੱਤ ਰੇਸਿੰਗ ਟੁਆਏ ਕਾਰ ਵਿੱਚ ਫਸ ਗਈ। ਉਸ ਨੂੰ ਹਸਪਤਾਲ ਲਿਜਾਇਆ ਗਿਆ, ਲੇਕਿਨ ਉਸ ਦੀ ਮੌਤ ਹੋ ਗਈ।
ਇਹ ਨਾ ਅਚਨਚੇਤੀ ਕਾਰਟ ਰੇਸ 'ਤੇ ਝੂਟਾ ਲੈਂਦੀ ਸੀ ਸਾਡੀ ਬੇਟੀ। ਇਹਦੇ ਕੁਦਰਤੀ ਉੱਤੇ ਮਤਲਬ ਵਾਲ ਖੁੱਲ੍ਹ ਗਏ, ਕਿਸੇ ਤਰ੍ਹਾਂ ਵੀ ਖੁੱਲ੍ਹੇ। ਉਦੋਂ ਤਾਂ ਹੈਲਮਟ ਵੀ ਲਿਆ ਹੋਇਆ ਸੀ, ਬੈਲਟ ਵੀ ਲਾਈ ਹੋਈ ਸੀ। ਅਚਨਚੇਤੀ ਉਹ ਵਾਲ ਵਿੱਚ ਮਤਲਬ ਵੀਲ ਦੇ ਵਿੱਚ ਆਉਣ ਕਰਕੇ ਉਹਦਾ ਉੱਥੇ ਐਟ the spot he expire ਹੋ ਗਿਆ। 3 ਸਾਲ ਹੋ ਗਏ ਤਕਰੀਬਨ, ਨਵੰਬਰ
3.25।
'ਚ ਸੀ ਅਤੇ ਅੱਜ ਤੋਂ 3 ਸਾਲ ਪਿੱਛੇ, 3.25 ਸਾਲ ਹੋ ਗਏ ਜੀ।
3.25 ਸਾਲ ਹੋ ਗਏ।
ਇੱਕ ਬੱਚਾ ਜੀ 2 ਸਾਲ ਦਾ।
2 ਸਾਲ।
ਇਹਦਾ ਰੱਖੀ ਬੈਠੇ ਸੀਗੇ ਅਸੀਂ, ਵੀ ਪਾਰਟੀ ਰੱਖੀ ਸੀ।
ਇਹ 17 ਨੂੰ ਕਰਨੀ ਸੀ।
ਐਸ 17 ਨੂੰ ਕਰਨੀ ਸੀ ਜੀ ਪਾਰਟੀ। ਅਸੀਂ ਤਾਂ ਪਾਰਟੀ ਦੇ ਜਸ਼ਨ ਮਨਾਉਣ ਦੀਆਂ ਤਿਆਰੀਆਂ ਕਰ ਰਹੇ ਸੀ ਅਤੇ ਕੁਦਰਤੀ ਪਤਾ ਨਹੀਂ ਬਸ ਭਾਣਾ ਵਾਪਰ ਗਿਆ ਸਾਡੇ 'ਤੇ।
ਪੀਬੀ ਰਿਜ਼ੋਰਟ ਦੀ ਗੱਲ।
ਇੱਕ ਪਰਿਵਾਰ 'ਤੇ ਬਹੁਤ ਵੱਡਾ ਦੁੱਖ ਆ ਵਾਪਰਿਆ।
ਇਹ
ਇਹ ਲੜਕੀ ਗੰਗਾ ਨਗਰ 'ਚ ਹੈ, ਅਸਲ ਪਿੱਛਾ ਇਹਨਾਂ ਦਾ ਮੁਕਤਸਰ ਦੇ ਕੋਲ ਦਾ ਅਤੇ ਅੱਜ ਕੱਲ੍ਹ ਰਿਹਾਇਸ਼ ਇਹਨਾਂ ਦੀ ਗੰਗਾ ਨਗਰ ਆ। ਪਿਤਾ ਜੀ ਵੀ ਆ ਪਹੁੰਚ ਗਏ, ਮੰਮੀ ਪਹੁੰਚ ਗਈ, ਉਹਦੇ ਭਾਈ ਸਾਹਿਬ ਵੀ ਆ ਗਏ ਇੱਥੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਸਾਰੇ ਆਏ ਉੱਥੇ। ਭੂਆ ਜੀ ਉੱਥੇ ਹੀ ਸੀ ਮੌਕੇ 'ਤੇ।
ਇਹ
ਅਮਰਿੰਦਰ ਸਿੰਘ ਸਾਡੇ ਇੱਥੇ ਸੋਸ਼ਲ ਵਰਕਰ ਹੈ ਕਾਂਗਰਸ ਪਾਰਟੀ ਦਾ ਅਤੇ ਮੇਰਾ ਭਤੀਜਾ, ਸਾਡਾ ਇੱਕੋ ਹੀ ਪਰਿਵਾਰ ਹੈ ਸਾਰਿਆਂ ਦਾ।
ਕਿੱਤਾ ਕੀ ਇਹਨਾਂ ਦਾ?
ਕਿੱਤਾ ਸੋਸ਼ਲ ਵਰਕ ਸਰਵਿਸ ਹੈ, ਕਾਂਗਰਸ ਪਾਰਟੀ ਦੇ ਮੈਂਬਰ।